ਦੁਬਈ ਡੁੱਬ ਰਿਹਾ ਹੈ। ਦੁਬਈ ਦੀਆਂ ਸੜਕਾਂ ਤੋਂ ਲੈ ਕੇ ਏਅਰਪੋਰਟ ਤੱਕ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਗਲੀਆਂ ਸੜਕਾਂ ਵਿੱਚੋਂ ਪਾਣੀ ਦਰਿਆ ਵਾਂਗ ਵਹਿ ਰਿਹਾ ਹੈ। ਸੜਕਾਂ ਉੱਤੇ ਚੱਲ ਰਹੇ ਕੀਮਤੀ ਅਤੇ ਆਧੁਨਿਕ ਵਾਹਨ ਪਾਣੀ ਵਿੱਚ ਡੁੱਬ ਰਹੇ ਨੇ। ਪਰ ਇੰਨਾ ਹਾਈ ਇਨਫਰਾਸਟ੍ਰਕਚਰ ਹੋਣ ਦੇ ਬਾਵਜੂਦ ਵੀ ਦੁਬਈ ਸਿਰਫ ਚੌਵੀ ਘੰਟੇ ਦੀ ਬਾਰਿਸ਼ ਨੂੰ ਕਿਉਂ ਨਹੀਂ ਝੱਲ ਪਾ ਰਿਹਾ? ਦਰਅਸਲ ਐਕਸਪਰਟਸ ਦਾ ਕਹਿਣਾ ਹੈ ਕਿ ਖਾੜੀ ਦੇਸ਼ਾਂ ਵਿੱਚ ਇੱਕ ਦਿਨ ਵਿੱਚ ਹੀ ਇੰਨਾ ਮੀਂਹ ਪੈ ਗਿਆ ਜਿੰਨਾ ਦੋ ਸਾਲਾਂ ਵਿੱਚ ਪੈਣਾ ਚਾਹੀਦਾ ਸੀ। ਖਾੜੀ ਦੇਸ਼ਾਂ ਵਿੱਚ ਇਸ ਹੜ੍ਹ ਦਾ ਕਾਰਨ ਕਲਾਊਡ ਸੀਡਿੰਗ ਯਾਨੀ ਨਕਲੀ ਮੀਂਹ ਮੰਨਿਆ ਜਾ ਰਿਹਾ ਹੈ। ਐਸੋਸੀਏਟਿਡ ਪ੍ਰੈਸ ਨੇ ਆਪਣੀ ਇੱਕ ਰਿਪੋਰਟ ਵਿੱਚ ਇਹ ਵੀ ਦਾਅਵਾ ਕੀਤਾ ਕਿ ਚੌਦਾਂ ਅਪ੍ਰੈਲ ਨੂੰ ਦੁਬਈ ਪ੍ਰਸ਼ਾਸਨ ਨੇ ਬੱਦਲਾਂ ਦੀ ਸੀਡਿੰਗ ਰਾਹੀਂ ਬਾਰਿਸ਼ ਕਰਨ ਲਈ ਇੱਕ ਹਵਾਈ ਜਹਾਜ਼ ਉਡਾਇਆ ਸੀ ਅਤੇ ਇਸ ਤੋਂ ਤੁਰੰਤ ਬਾਅਦ ਖਾੜੀ ਦੇਸ਼ਾਂ ਵਿੱਚ ਭਾਰੀ ਮੀਂਹ ਅਤੇ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਸੀ। ਹਾਲਾਂਕਿ ਅਜੇ ਤੱਕ ਕਲਾਊਡ ਸੀਡਿੰਗ ਨੂੰ ਲੈ ਕੇ ਦੁਬਈ ਤੋਂ ਕੋਈ ਅਧਿਕਾਰਿਤ ਬਿਆਨ ਨਹੀਂ ਆਇਆ ਹੈ। ਅਸੀਂ ਕਲਾਊਡ ਸੀਡਿੰਗ ਨੂੰ ਨਕਲੀ ਮੀਂਹ ਵੀ ਕਹਿ ਸਕਦੇ ਹਾਂ, ਯਾਨੀ ਜਦੋਂ ਕਿਸੇ ਖੇਤਰ ਵਿੱਚ ਲੰਮੇ ਸਮੇਂ ਤੱਕ ਮੀਂਹ ਨਹੀਂ ਪੈਂਦਾ ਤਾਂ ਬੱਦਲਾਂ ਨੂੰ ਆਰਟੀਫੀਸ਼ੀਅਲ ਤਰੀਕੇ ਨਾਲ ਮੀਂਹ ਵਿੱਚ ਬਦਲਣ ਦੀ ਤਕਨੀਕ ਨੂੰ ਕਲਾਊਡ ਸੀਡਿੰਗ ਕਿਹਾ ਜਾਂਦਾ ਹੈ। ਕਲਾਊਡ ਸੀਡਿੰਗ ਦੀ ਪ੍ਰਕਿਰਿਆ ਵਿੱਚ ਸਿਲਵਰ ਆਇਓਡਾਈਡ, ਪੋਟਾਸ਼ੀਅਮ ਆਇਓਡਾਈਡ ਅਤੇ ਸੁੱਕੀ ਬਰਫ਼ ਯਾਨੀ ਠੋਸ ਕਾਰਬਨ ਡਾਈਆਕਸਾਈਡ ਵਰਗੇ ਕੈਮੀਕਲ ਹੈਲੀਕਾਪਟਰ ਜਾਂ ਜਹਾਜ਼ ਦੀ ਮਦਦ ਨਾਲ ਬੱਦਲਾਂ ਵਿੱਚ ਖਿਲਾਰੇ ਜਾਂਦੇ ਨੇ। ਇਹ ਕੈਮੀਕਲ ਹਵਾ ਵਿੱਚ ਘੁਲ ਕੇ ਹਵਾ ਦੀ ਭਾਫ ਨੂੰ ਆਕਰਸ਼ਿਤ ਕਰਦੇ ਨੇ, ਜਿਸ ਕਾਰਨ ਅਸਮਾਨ ਵਿੱਚ ਤੂਫਾਨੀ ਬੱਦਲ ਬਣ ਜਾਂਦੇ ਨੇ ਅਤੇ ਅੰਤ ਵਿੱਚ ਇਹ ਮੀਂਹ ਦਾ ਰੂਪ ਧਾਰਨ ਕਰ ਲੈਂਦੇ ਨੇ। ਰਿਪੋਰਟ ਦੇ ਮੁਤਾਬਕ ਇਸ ਪ੍ਰਕਿਰਿਆ ਰਾਹੀਂ ਮੀਂਹ ਪੈਣ ਵਿੱਚ ਕਰੀਬ ਅੱਧਾ ਘੰਟਾ ਲੱਗਦਾ ਹੈ। ਜੁਲਾਈ ਦੋ ਹਜ਼ਾਰ ਇੱਕੀ ਵਿੱਚ ਦੁਬਈ ਵਿੱਚ ਤਾਪਮਾਨ ਪੰਜਾਹ ਡਿਗਰੀ ਤੱਕ ਪਹੁੰਚ ਗਿਆ ਸੀ। ਉਸ ਸਮੇਂ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਲਈ ਕਲਾਊਡ ਸੀਡਿੰਗ ਰਾਹੀਂ ਬਰਸਾਤ ਕਰਵਾਈ ਗਈ ਸੀ। ਇਸ ਤੋਂ ਇਲਾਵਾ ਕਈ ਵਾਰ ਇਸ ਤਕਨੀਕ ਦੀ ਵਰਤੋਂ ਖਾੜੀ ਦੇਸ਼ਾਂ ਵਿੱਚ ਸੋਕੇ ਨਾਲ ਨਜਿੱਠਣ ਲਈ ਬਾਰਿਸ਼ ਕਰਵਾਉਣ ਲਈ ਕੀਤੀ ਜਾਂਦੀ ਹੈ। ਇਸ ਦੀ ਸ਼ੁਰੂਆਤ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਯੂ ਏ ਈ ਵਿੱਚ ਸ਼ੁਰੂ ਹੋਈ ਸੀ। ਇਸ ਸਮੇਂ ਸੱਠ ਤੋਂ ਵੱਧ ਦੇਸ਼ ਇਸ ਤਕਨੀਕ ਦੀ ਵਰਤੋਂ ਕਰਕੇ ਮੀਂਹ ਪਵਾਉਂਦੇ ਨੇ। ਇਸ ਨੂੰ ਸੌਖੀ ਭਾਸ਼ਾ ਵਿੱਚ ਦੱਸੀਏ ਤਾਂ ਦੱਖਣੀ ਜੈਟ ਸਟ੍ਰੀਮ ਇਸ ਸਮੇਂ ਦੁਬਈ ਅਤੇ ਇਸ ਦੇ ਆਸ-ਪਾਸ ਦੇ ਦੇਸ਼ਾਂ ਵਿੱਚ ਬਹੁਤ ਧੀਮੀ ਗਤੀ ਨਾਲ ਵਹਿ ਰਹੀ ਹੈ। ਦੱਖਣੀ ਜੈਟ ਸਟ੍ਰੀਮ ਇੱਕ ਵਾਯੂਮੰਡਲ ਹਵਾ ਹੈ ਜੋ ਆਪਣੇ ਨਾਲ ਗਰਮੀ ਲਿਆਉਂਦੀ ਹੈ। ਇਸ ਤੋਂ ਇਲਾਵਾ ਦੁਬਈ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਸਮੁੰਦਰ ਹੈ, ਜਿੱਥੇ ਅਕਸਰ ਧੂੜ ਭਰੀ ਹਨੇਰੀ ਆਉਂਦੀ ਹੈ। ਧੂੜ ਨੂੰ ਆਪਣੇ ਆਪ ਵਿੱਚ ਇੱਕ ਕਲਾਊਡ ਸੀਡਰ ਮੰਨਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਇਸ ਵਾਰ ਦੀ ਕਲਾਊਡ ਸੀਡਿੰਗ ਇਸ ਲਈ ਗਲਤ ਹੋ ਗਈ ਕਿਉਂਕਿ ਇਸ ਵਿੱਚ ਬਹੁਤ ਜ਼ਿਆਦਾ ਧੂੜ ਦੇ ਕਣ ਸ਼ਾਮਲ ਹੋ ਗਏ ਸੀ ਅਤੇ ਇਹ ਤਬਾਹੀ ਦਾ ਵੀ ਕਾਰਨ ਬਣ ਗਿਆ। ਖਾੜੀ ਦੇਸ਼ਾਂ ਵਿੱਚ ਇਸ ਬਾਰਿਸ਼ ਨੇ ਪਚੱਤਰ ਸਾਲਾਂ ਦਾ ਰਿਕਾਰਡ ਤੋੜ ਦਿੱਤਾ ਹੈ।
ਦੁਬਈ ਨੂੰ ਸਭ ਤੋਂ ਖੁਸ਼ਹਾਲ ਸ਼ਹਿਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਦੁਬਈ ਵਿੱਚ ਬੁਰਜ ਖਲੀਫਾ ਸਮੇਤ ਕਈ ਉੱਚੀਆਂ ਇਮਾਰਤਾਂ ਨੇ, ਜੋ ਵਰਤਮਾਨ ਵਿੱਚ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਵੀ ਹੈ। ਇਹਨਾਂ ਇਮਾਰਤਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਇਹ ਹਵਾ ਅਤੇ ਭੂਚਾਲ ਦੇ ਪ੍ਰਭਾਵਾਂ ਨੂੰ ਕੁਝ ਹੱਦ ਤੱਕ ਸਹਿਣ ਕਰ ਸਕਦੀਆਂ ਨੇ, ਪਰ ਜੇਕਰ ਕੋਈ ਵੱਡਾ ਭੂਚਾਲ ਜਾਂ ਸੁਨਾਮੀ ਆਉਂਦੀ ਹੈ ਤਾਂ ਇੱਥੋਂ ਦੀਆਂ ਇਮਾਰਤਾਂ ਅਤੇ ਸੜਕਾਂ ਪ੍ਰਭਾਵਿਤ ਹੋ ਸਕਦੀਆਂ ਨੇ। ਲਗਾਤਾਰ ਮੀਂਹ ਅਤੇ ਖਰਾਬ ਮੌਸਮ ਕਾਰਨ ਯੂਏਈ ਪ੍ਰਸ਼ਾਸਨ ਨੇ ਮੰਗਲਵਾਰ ਯਾਨੀ ਸੋਲਾਂ ਅਪ੍ਰੈਲ ਤੋਂ ਲੋਕਾਂ ਨੂੰ ਘਰਾਂ ਵਿੱਚ ਰਹਿਣ ਦੀ ਅਪੀਲ ਕੀਤੀ ਹੋਈ ਹੈ। ਸਕੂਲਾਂ ਨੇ ਆਨਲਾਈਨ ਕਲਾਸਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ ਤਾਂ ਜੋ ਇਸ ਮੀਂਹ ਵਿੱਚ ਬੱਚੇ ਘਰੋਂ ਬਾਹਰ ਨਾ ਜਾਣ। ਇਸ ਦੇ ਨਾਲ ਹੀ ਸਰਕਾਰੀ ਕਰਮਚਾਰੀਆਂ ਨੂੰ ਵੀ ਘਰੋਂ ਕੰਮ ਕਰਨ ਲਈ ਕਿਹਾ ਗਿਆ ਹੈ। ਪ੍ਰਸ਼ਾਸਨ ਨੂੰ ਸੜਕਾਂ ਉੱਤੇ ਜਮ੍ਹਾਂ ਹੋਏ ਬਰਸਾਤੀ ਪਾਣੀ ਨੂੰ ਕੱਢਣ ਲਈ ਵੱਡੇ ਵੱਡੇ ਪੰਪ ਲਾਉਣੇ ਪਏ। ਰਾਸ਼ਟਰੀ ਮੌਸਮ ਵਿਗਿਆਨ ਕੇਂਦਰ ਨੇ ਦੁਬਈ, ਅਬੂ ਧਾਬੀ, ਸ਼ਾਰਜਾ ਅਤੇ ਕੁਝ ਹੋਰ ਅਮੀਰਾਤ ਦੇ ਨਿਵਾਸੀਆਂ ਨੂੰ ਆਉਣ ਵਾਲੇ ਚੌਵੀ ਘੰਟਿਆਂ ਵਿੱਚ ਭਾਰੀ ਮੀਂਹ ਅਤੇ ਗੜੇਮਾਰੀ ਲਈ ਤਿਆਰ ਰਹਿਣ ਲਈ ਕਿਹਾ ਹੈ। ਯੂਏਈ ਦੇ ਗੁਆਂਢੀ ਦੇਸ਼ਾਂ ਬਹਿਰੀਨ, ਕਤਰ ਅਤੇ ਸਾਊਦੀ ਅਰਬ ਵਿੱਚ ਵੀ ਭਾਰੀ ਮੀਂਹ ਪਿਆ ਹੈ। ਦੁਬਈ ਵਿੱਚ ਖਰਾਬ ਮੌਸਮ ਕਰਕੇ ਭਾਰਤ ਦੀਆਂ ਅਠਾਈ ਉਡਾਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਮਾਹਰ ਕਹਿ ਰਹੇ ਨੇ ਕਿ ਦੁਬਈ ਦੇ ਸ਼ਹਿਰੀ ਸਿਸਟਮ ਦਾ ਵੱਡਾ ਹਿੱਸਾ ਕਦੇ ਵੀ ਅਜਿਹੀ ਬਾਰਿਸ਼ ਲਈ ਬਣਿਆ ਹੀ ਨਹੀਂ ਸੀ। ਇੱਥੋਂ ਤੱਕ ਕਿ ਦੁਬਈ ਵਰਗੇ ਆਧੁਨਿਕ ਸ਼ਹਿਰ ਦੇ ਬੁਨਿਆਦੀ ਢਾਂਚੇ ਵਿੱਚ ਡਰੇਨੇਜ ਸਿਸਟਮ ਬਹੁਤ ਹੀ ਸੀਮਤ ਅਤੇ ਨਾਕਾਫੀ ਹੈ, ਜਿਸ ਰਾਹੀਂ ਮੀਂਹ ਦਾ ਪਾਣੀ ਅੱਗੇ ਨਿਕਲ ਜਾਵੇ, ਅਤੇ ਇਹ ਤਾਂ ਅਜਿਹੀ ਬਾਰਿਸ਼ ਸੀ ਜੋ ਵਧੀਆ ਤੋਂ ਵਧੀਆ ਸਿਸਟਮ ਦਾ ਵੀ ਇਮਤਿਹਾਨ ਲੈ ਲਵੇ। ਇੱਕ ਪਾਸੇ ਕੁਝ ਮਾਹਰ ਕਹਿ ਰਹੇ ਨੇ ਕਿ ਕਲਾਊਡ ਸੀਡਿੰਗ ਇਨ੍ਹਾਂ ਹੜ੍ਹਾਂ ਦਾ ਕਾਰਨ ਹੋ ਸਕਦੇ ਨੇ, ਪਰ ਦੂਜੇ ਪਾਸੇ ਕੁਝ ਮਾਹਰਾਂ ਦਾ ਮੰਨਣਾ ਹੈ ਕਿ ਇਹ ਮਹਿਜ਼ ਇੱਕ ਵਹਿਮ ਹੈ। ਪਰ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਮੌਸਮ ਵਿੱਚ ਤਬਦੀਲੀ ਬਹੁਤ ਤੇਜ਼ੀ ਨਾਲ ਹੋ ਰਹੀ ਹੈ, ਜਿਸ ਲਈ ਮਨੁੱਖ ਬਹੁਤ ਹੱਦ ਤੱਕ ਜ਼ਿੰਮੇਵਾਰ ਹੈ। ਮਨੁੱਖ ਤਰੱਕੀ ਦੇ ਰਾਹ ਉੱਤੇ ਤੁਰਿਆ ਕੁਦਰਤ ਨਾਲ ਬਹੁਤ ਜ਼ਿਆਦਾ ਛੇੜਛਾੜ ਕਰ ਰਿਹਾ ਹੈ, ਜਿਸ ਦਾ ਖਮਿਆਜ਼ਾ ਬਹੁਤ ਬੁਰਾ ਹੋ ਸਕਦਾ ਹੈ।